ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਲੈਕਸ਼ਨ ਦੇ ਦਿਨ ਚੱਲ ਰਹੇ ਆ, ਹਲਕਾ ਫਰੀਦਕੋਟ ਦੇ ਪਿੰਡ ਦੇ ਸਰਵੇ ਕਰ ਰਹੇ ਆ ਤੇ ਪਹੁੰਚੇ ਆ ਹਲਕਾ ਫਰੀਦਕੋਟ ਦੇ ਪਿੰਡ ਮਸੀਤਾਂ ਦੇ ਵਿੱਚ। ਇੱਥੋਂ ਦੇ ਪਿੰਡ ਦੇ ਨੁਮਾਇੰਦਿਆਂ ਪਾਸੋਂ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਪਹਿਲੀਆਂ ਸਰਕਾਰਾਂ ਦੇ ਕੰਮ ਜਾਂ ਹੁਣ ਦੀ ਸਰਕਾਰ ਆ, ਇਹ ਹੁਣ ਦੀ ਸਰਕਾਰ ਦੇ ਨਾਲੋਂ ਕਿਵੇਂ ਉਹਨੂੰ ਕਿਸ ਨਿਗਾਹ ਨਾਲ ਦੇਖਦੇ ਆ, ਕਿਵੇਂ ਭਿੰਨ ਦੇਖਦੇ ਆ। ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਮੇਰਾ ਨਾਮ ਰਜਿੰਦਰ ਸਿੰਘ ਖਹਿਰਾ।
ਕੀ ਨਾਂ ਜੀ ਆਪ ਜੀ ਦਾ? ਕਿਹੜੇ ਪਿੰਡ ਤੋਂ?
ਗੁਰੂ ਨਾਨਕਸਰ ਮਸੀਤਾਂ ਤੋਂ ਹੀ ਜੀ। ਤੇ ਆਪ ਜੀ ਦਾ
ਕੀ ਤੁਹਾਨੂੰ ਲੱਗਦਾ ਕਿ ਇਹ ਫਰੀਦਕੋਟ ਹਲਕੇ ਦੇ ਵਿੱਚ ਕਿਹੜਾ ਕੈਂਡੀਡੇਟ ਬਣ ਸਕਦਾ?
ਦੇਖੋ ਜੀ, ਫਿਲਹਾਲ ਤਾਂ ਅਸੀਂ ਕਰਮਜੀਤ ਸਿੰਘ ਅਨਮੋਲ ਔਰ ਉਹਨਾਂ ਦੀ ਆਸ ਰੱਖਦੇ ਹਾਂ, ਉਹ ਜਿੱਤਣਗੇ ਔਰ ਚੰਗੀ ਵੋਟ ਨਾਲ ਜਿੱਤਣਗੇ, ਕਿਉਂਕਿ ਹੁਣ ਮੌਜੂਦਾ ਸਰਕਾਰ ਜਿਹੜੀ ਸਾਡੀ, ਉਹਨਾਂ ਨੇ ਬਹੁਤ ਕੰਮ ਕੀਤੇ ਹੈ ਔਰ ਕਰ ਵੀ ਰਹੇ ਨੇ। ਸਾਡੇ ਪਿੰਡ ਦਾ ਪ੍ਰਾਇਮਰੀ ਸਕੂਲ ਬਹੁਤ ਵਧੀਆ ਬਣ ਗਿਆ, ਟੌਪ ਕਲਾਸ ਦਾ। ਹੋਰ ਵੀ ਬਹੁਤ ਜਦੇ ਨੇ ਵੀ ਕੰਮ, ਜਿਸ ਤਰ੍ਹਾਂ ਸਾਡਾ ਛੱਪੜ ਸੀਗਾ, ਇਹਨੂੰ ਬਹੁਤ ਚੰਗੀ ਤਰ੍ਹਾਂ ਦਾ ਵਾਤਾਵਰਨ ਬਿਲਕੁਲ ਓਕੇ ਕਰ ਦਿੱਤਾ। ਹੋਰ ਕੰਮ ਸਮੇਂ ਦੇ ਮੁਤਾਬਕ ਬਹੁਤ ਵਧੀਆ ਕੰਮ ਹੋ ਰਿਹਾ। ਸਾਡੇ ਐਮਐਲਏ ਸਾਹਿਬ ਬਹੁਤ ਧਿਆਨ ਦੇ ਰਹੇ ਆ, ਅਸੀਂ ਖੁਸ਼ ਹਾਂ ਉਹਨਾਂ ਤੋਂ।
ਪਹਿਲੀਆਂ ਸਰਕਾਰਾਂ ਦੇ ਇਹ ਸਰਕਾਰ ਹੁਣ ਹੋਂਦ ਦੇ ਵਿੱਚ ਆਈ ਪੰਜਾਬ ਦੇ ਵਿੱਚ 2-2.5 ਸਾਲ ਤੋਂ, ਔਰ ਪਹਿਲੀਆਂ ਸਰਕਾਰਾਂ ਲਗਾਤਾਰ ਵਾਰੀ ਅਨੁਸਾਰ ਚੱਲ ਰਿਹਾ ਸੀ ਉਹਨਾਂ ਦਾ ਕੰਮ। ਪਹਿਲੀਆਂ ਸਰਕਾਰਾਂ ਨਾਲ ਇਸ ਕੰਮ ਦੇ ਕੰਮਾਂ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਪਹਿਲਾਂ
ਬਦਲਾਵ
ਬਦਲਾਅ ਬਹੁਤ ਵਧੀਆ ਆਇਆ। ਦੇਖੋ, 2 ਸਾਲ ਦੇ ਵਿੱਚ ਕੰਮ ਕਰਨੇ ਤਾਂ ਬੜੇ ਔਖੇ ਨੇ। ਬਹੁਤ ਵੱਡਾ ਪੰਜਾਬ ਹੈ, ਪੰਜਾਬ ਨੂੰ ਸੰਭਾਲਣਾ ਬਹੁਤ ਔਖੀ ਗੱਲ ਹੈ ਔਰ ਇੱਕ ਘਰ ਬਣਾਉਣਾ ਬਹੁਤ ਔਖਾ ਆ, ਲੇਕਿਨ ਐਡੇ ਵੱਡੇ ਪੰਜਾਬ ਨੂੰ ਉਹਨੂੰ ਵਿਕਾਸ ਦਰ ਨੂੰ ਉੱਤੇ ਲੈ ਕੇ ਜਾਣਾ, ਇਹ ਬਹੁਤ ਵੱਡੀ ਗੱਲ ਆ ਔਰ ਵਧੀਆ ਕੰਮ ਚੱਲ ਰਿਹਾ ਔਰ ਕੰਮ ਹੋਣਗੇ ਵੀ। 2 ਸਾਲਾਂ ਦੇ ਵਿੱਚ ਤਾਂ ਲੇਖਾ ਜੋਖਾ ਹੀ ਸੰਭਾਲਣਾ ਬੜਾ ਔਖਾ ਹੋ ਜਾਂਦਾ ਹੈ। ਇਸ ਕਰਕੇ ਮੈਂ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ ਵੀ ਜਿਨ੍ਹਾਂ ਨੇ 2 ਸਾਲਾਂ 'ਚ ਕਾਫੀ ਕੁਝ ਕੀਤਾ ਹੈ, ਲੇਕਿਨ ਆਪੋ ਆਪਣੀ ਸਮਝ ਆ ਲੋਕਾਂ ਦੀ, ਉਹ ਕਿਸ ਦੇ ਰੂਪ ਨਾਲ ਦੇਖਦੇ ਹੈ।
ਸੋ ਅੱਗੇ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਤੁਹਾਨੂੰ ਲੱਗਦਾ ਮਤਲਬ ਕਿ ਫਰੀਦਕੋਟ ਹਲਕੇ ਦੇ ਵਿੱਚ ਕਰਮਜੀਤ ਅਨਮੋਲ ਦਾ ਮੁਕਾਬਲਾ ਕਿਹਦੇ ਨਾਲ ਆ?
ਕਰਮਜੀਤ ਮੁਕਾਬਲਾ ਆਪਣੇ ਕਰਮਜੀਤ ਬਹੁਤ ਵਧੀਆ ਲੀਡ ਤੇ ਜਿੱਤਣਗੇ ਸਾਡੇ ਹਲਕੇ ਦੇ, ਕਿਉਂਕਿ ਐਮਐਲਏ ਲਾਡੀ ਢੋਸ ਜੀ ਬਹੁਤ ਮਿਹਨਤ ਕਰ ਰਹੇ ਆ ਜੀ।
ਉਸ ਤੋਂ ਬਾਅਦ ਸੈਂਟਰ ਦੇ ਵਿੱਚ ਕਿਹਦੀ ਸਰਕਾਰ ਬਣਨ ਦੀ ਅਨੁਮਾਨ ਲਾ ਸਕਦੇ ਆਪਾਂ?
ਆਮ ਪਾਰਟੀ।
ਸੈਂਟਰ ਦੇ ਵਿੱਚ ਵੀ?
ਸੈਂਟਰ ਦੇ ਪਾਰਟੀ ਵੀ।
ਇਹ ਜਿਹੜੀਆਂ ਸਹੂਲਤਾਂ ਬਿਜਲੀ ਬਿੱਲ ਮਾਫ ਕਹਿ ਲਈਏ ਜਾਂ ਹੋਰ ਸਰਕਾਰੀ ਦਰਬਾਰੇ ਦੇ ਵਿੱਚ ਅੱਜ ਲੋਕਾਂ ਨੂੰ ਥੋੜ੍ਹਾ ਖੱਜਲ ਖੁਆਰ ਘੱਟ ਹੋਣਾ ਪੈ ਰਿਹਾ, ਉਹਦੇ ਤੋਂ ਲੋਕ ਕਿੰਨੇ ਕੁ ਖੁਸ਼ ਲੱਗਦੇ? ਕਿੱਧਰ ਮਤਲਬ ਕਿ ਇੱਥੇ ਪਿੰਡ ਮਸੀਤਾਂ ਦੇ ਵਿੱਚ ਜਿਹੜੀ 600 ਯੂਨਿਟ ਆ ਉਹ ਪੂਰੀ ਆ, ਉਹ ਸਾਰਿਆਂ ਨੂੰ ਮਿਲ ਰਹੀ ਭਲਾ?
ਬਿਲਕੁਲ ਮਿਲ ਰਹੀ ਜੀ, ਬਹੁਤ ਵਧੀਆ ਕੰਮ ਹੋ ਰਿਹਾ ਜੀ, ਬਹੁਤ ਵਧੀਆ। ਜਿਹਨੂੰ ਕਹਿ ਦਈਏ ਦਫ਼ਤਰ 'ਚ ਜਾਈਦਾ, ਪਹਿਲ ਦੇ ਆਧਾਰ 'ਤੇ ਕੰਮ ਹੁੰਦਾ ਜੀ। ਅੱਗੇ ਖੜ੍ਹਨਾ ਪੈਂਦਾ ਸੀ, ਹੁਣ ਖੜ੍ਹਨਾ ਨਹੀਂ ਪੈਂਦਾ ਜੀ।
ਸੋ ਧੰਨਵਾਦ ਜੀ। ਕੀ ਕਹਿਣਾ ਚਾਹੁੰਦੇ ਹੋ ਵੀਰ ਜੀ?
ਅਸੀਂ ਆਮ ਆਦਮੀ ਪਾਰਟੀ ਸਰਕਾਰ ਦੇਖਣਾ ਚਾਹੁੰਦੇ, ਕਿਉਂਕਿ ਮੋਦੀ ਸਰਕਾਰ ਜਿਹੜੀ ਆ ਉਹਨੇ ਕਿਸਾਨਾਂ ਦਾ ਕੋਈ ਹੱਲ ਨਹੀਂ ਕੀਤਾ ਗਾ। ਇੰਨਾ ਟਾਈਮ ਉੱਥੇ ਬਾਰਡਰ 'ਤੇ ਬਹਿ ਕੇ ਇੰਨਾ ਨੁਕਸਾਨ ਹੋਇਆ, 700 ਕਿਸਾਨਾਂ ਦੀ ਮੌਤ ਹੋ ਗਈ, ਕੋਈ ਸੁਣਵਾਈ ਨਹੀਂ ਹੋਈ। ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਸਰਕਾਰ ਸੈਂਟਰ ਦੇ ਵਿੱਚ ਕਾਂਗਰਸ ਪਲੱਸ ਦੇਖਣਾ ਚਾਹੁੰਦੇ।
ਸੋ ਇੱਥੋਂ ਦੇ ਵਰਕਰਾਂ ਦਾ ਕਹਿਣਾ ਹੈ ਕਿ ਇਹ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਫਰੀਦਕੋਟ ਹਲਕੇ ਦੇ ਵਿੱਚ ਕਰਮਜੀਤ ਅਨਮੋਲ ਨੂੰ ਬਹੁਤ ਵੱਡੀ ਲੀਡ ਦੇ ਨਾਲ ਜਿਤਾਉਣਗੇ। ਇੱਧਰ ਵੀ ਭਾਈ ਸਾਹਿਬ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੁੰਦੇ ਹੋ, ਮਤਲਬ ਕਿ ਫਰੀਦਕੋਟ ਹਲਕੇ ਦੇ ਵਿੱਚ ਕਿਹੜਾ ਅੱਗੇ ਜਾ ਰਿਹਾ?
ਅਸੀਂ ਕਹਿੰਦੇ ਕਰਮਜੀਤ ਅਨਮੋਲ ਜਿੱਤੇਗਾ ਜੀ।
ਨਹੀਂ, ਲੋਕਾਂ ਦਾ ਕਹਿਣਾ ਕਰਮਜੀਤ ਅਨਮੋਲ ਇੱਕ ਫਿਲਮੀ ਐਕਟਰ ਆ, ਉਹ ਆਪਣਾ ਫਿਲਮ ਵਾਲਾ ਕੰਮ ਵੀ ਨਹੀਂ ਛੱਡਣਾ ਚਾਹੁੰਦਾ, ਕੈਨੇਡਾ ਦੇ ਵਿੱਚ ਵੀ PR ਆ, ਉਹ ਇੱਥੇ ਇੰਨਾ ਸਮਾਂ ਲੋਕਾਂ ਨੂੰ, ਜਿੰਨਾ ਲੋਕ ਉਹਨਾਂ ਤੇ ਵਿਸ਼ਵਾਸ ਕਰਕੇ ਬੈਠੇ ਆ, ਇੰਨਾ ਸਮਾਂ ਦੇ ਨਹੀਂ ਪਾਉਣਗੇ।
ਦੇਖੋ ਜੀ, ਉਹ ਉਹਨਾਂ ਦਾ ਆਪਦਾ ਬਿਜ਼ਨਸ ਕਾਰੋਬਾਰ ਆ, ਫਿਲਮਾਂ ਬਣਾਉਣੀਆਂ। ਸਾਡਾ ਜ਼ਿਮੀਂਦਾਰਾਂ, ਅਸੀਂ ਜ਼ਿਮੀਂਦਾਰਾ ਕਰਨਾ, ਹੋਰ ਕੰਮ ਵੀ ਕਰਨੇ ਆ, ਉਹ ਉਹਨਾਂ ਦਾ ਬਿਜ਼ਨਸ ਆ। ਠੀਕ ਹੈ ਨਾ, ਕੰਮ ਕਰਨਗੇ ਲੋਕਾਂ ਦੇ, ਟਾਈਮ ਟਾਈਮ ਕੱਢਣਗੇ, ਹੁਣ ਕੱਢਿਆ ਕੱਢਣਗੇ, ਠੀਕ ਹੈ ਨਾ।
ਇਹ ਕੰਮ ਵੀ ਟਾਈਮ ਵੀ ਚਾਹੀਦਾ ਨਾ।
ਅਸੀਂ ਤਾਂ ਨੇ ਅਨਮੋਲ ਹੀ ਜਿੱਤੇਗਾ, ਬਾਕੀ ਸਾਰੀਆਂ ਸੀਟਾਂ ਤੋਂ 13 ਦੀਆਂ 13 ਜਿੱਤਣਗੇ ਆਪ ਵਾਲੇ, ਠੀਕ ਹੈ ਜੀ।
ਜਿਹੜੀਆਂ ਆਮ ਆਦਮੀ ਪਾਰਟੀ ਆਉਣ ਦੇ ਨਾਲ ਜਿਹੜੀਆਂ ਸਹੂਲਤਾਂ ਮਿਲ ਰਹੀਆਂ, ਉਹ ਤੁਹਾਨੂੰ ਮਿਲਦੀਆਂ ਭਲਾ?
ਹਾਂ, ਬਹੁਤ ਮਿਲਦੀਆਂ ਜੀ।
ਬਿਜਲੀ ਕਿਵੇਂ ਤੁਹਾਡੀ ਮਾਫ ਹੋ ਗਈ?
ਬਿਜਲੀ ਬਹੁਤ ਜੀ, 90% ਸਾਡੇ ਪਿੰਡ 'ਚ ਬਿੱਲ ਨਹੀਂ ਆ ਰਿਹਾ।
ਤੇ ਕਣਕ ਕਿੱਦਾਂ ਮਿਲਦੀ ਹੈ?
ਕਣਕ ਵੀ ਜੋ ਮਿਲਦੀ ਵਧੀਆ ਮਿਲੀ ਜਾਂਦੀ, ਜਿਨ੍ਹਾਂ ਜਿਨ੍ਹਾਂ ਦੇ ਕਾਰਡ ਬਣੇ ਸਭ ਵਧੀਆ ਮਿਲਦੀ ਹੈ, ਟਾਈਮ ਪਰ ਮਿਲਦੀ ਹੈ ਬਿਲਕੁਲ।
ਹੋਰ ਮਤਲਬ ਕਿ ਪਿੰਡ ਮਸੀਤਾਂ ਦੇ ਵਿੱਚ ਇਸ ਪਾਰਟੀ ਨੂੰ ਕਿੰਨੇ ਕੁ ਲੋਕ ਚਾਹੁੰਦੇ ਆ, ਮਤਲਬ ਪਿੰਡ ਦੇ, ਤੁਸੀਂ ਪਿੰਡ ਦੇ ਵਸਨੀਕ ਹੋ, ਬਹੁਤ ਲੋਕ ਚਾਹੁੰਦੇ।
ਹਾਂਜੀ, ਬਹੁਤ ਲੋਕ ਚਾਹੁੰਦੇ ਜੀ, ਬਹੁਤ ਚਾਹੁੰਦੇ।
ਸੋ ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ। ਮਸੀਤਾਂ ਦੇ ਵਿੱਚ ਸਰਵੇ ਕਰ ਰਹੇ ਹਾਂ, ਵਿਊ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਨੌਜਵਾਨ ਵੀਰਾਂ ਪਾਸੋਂ ਪੁੱਛਦੇ ਹਾਂ। ਸਭ ਤੋਂ ਪਹਿਲੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਮਤਲਬ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਫਰੀਦਕੋਟ ਹਲਕੇ ਦੇ ਵਿੱਚ ਕੌਣ ਬਾਜੀ ਮਾਰ ਸਕਦਾ, ਕੌਣ ਜਿੱਤ ਸਕਦਾ?
ਇੱਥੋਂ ਦਾ ਜੀ, ਇੱਥੋਂ ਦਾ ਬੀਬੀ ਨੂੰ ਵੋਟ ਪਊਗੀ ਕਾਂਗਰਸ ਵੱਲੋਂ।
ਬੀਬੀ ਅਮਰਜੀਤ ਸਾਹਿਬ।
ਹਾਂਜੀ।
ਉਹਨੂੰ ਮਤਲਬ ਕਿ ਕਾਂਗਰਸ ਦੇ ਕੰਮਾਂ ਤੋਂ ਜਾਂ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਤੁਸੀਂ ਕਿੰਨਾ ਕੁ ਖੁਸ਼ ਹੋ?
ਆਮ ਪਾਰਟੀ ਤੋਂ ਖੁਸ਼ ਕੋਈ ਵੀ ਨਹੀਂ ਗਾ।
ਹਾਂਜੀ।
ਉਹ ਅੱਡਾ ਇੱਕ ਬਣਾਇਆ ਸੀ, ਉਹ ਵੀ ਕਾਂਗਰਸ ਵੇਲੇ ਵੀ ਜੋ ਸਾਡਾ ਸਰਪੰਚ ਸੀਗਾ ਵੀ ਮੌਜੂਦਾ ਸੀਗਾ, ਉਹਦੀ ਡੈਥ ਹੋ ਗਈ। ਉਸ ਤੋਂ ਬਾਅਦ 'ਚ ਵੀ ਉਹਨਾਂ ਨੇ ਸਰਪੰਚ ਚੁਣ ਲਿਆ ਸੀਗਾ ਉਹਦੇ ਵੱਲੋਂ। ਉਹ ਜਿਹੜਾ ਅੱਡਾ ਬਣਾਇਆ ਸੀ, ਉਹਦੇ ਪਾਸ ਹੋਇਆ ਅੱਡਾ, ਉਹਦਾ ਹੀ ਬਣਾਇਆ, ਉੱਤੇ ਜੋ ਉਦਘਾਟਨ ਕਰਤਾ ਉਹ ਲਾਡੀ ਢੋਸ ਦਾ ਕਰਤਾ। ਉਹ ਗਲੀਆਂ ਵੇਖ ਲਓ, ਗਲੀਆਂ ਵੀ ਕਾਂਗਰਸ ਵੇਲੇ ਦੀਆਂ ਬਣੀਆਂ, ਉਹੀ ਲੋਕ ਇੱਟ ਪੱਟ ਕੇ ਤੇ ਉਹੀ ਨੇ ਫੇਰ ਲੋਕ ਚਿੰਤੀ ਗਲੀਆਂ 'ਚ। ਉਹ ਛੱਪੜ ਸੀਗਾ, ਛੱਪੜ ਹੀ ਉਹਨੇ ਪਾਸ ਕਰਾਇਆ ਸੀ।
ਉਹਦੇ ਦੀ।
ਸੈਂਟਰ ਦੇ ਵਿੱਚ ਸਰਕਾਰ ਕਿਹਦੀ ਬਣ ਸਕਦੀ?
ਸੈਂਟਰ 'ਚ ਰਾਹੁਲ ਗਾਂਧੀ ਦੀ ਬਣੂਗੀ।
ਰਾਹੁਲ ਗਾਂਧੀ ਬਣ।
ਹਾਂਜੀ।
ਕੀ ਜਿਹੜੀ 600 ਯੂਨਿਟ ਮਾਫ ਆ ਸਾਰਿਆਂ ਨੂੰ, ਉਹਦੇ ਵਿੱਚ OBC, SC ਕੋਈ ਵੀ ਭਾਈਚਾਰਾ ਵਾ, ਉਹਨਾਂ ਸਾਰਿਆਂ ਨੂੰ ਉਹਨਾਂ ਕਹਿੰਦੇ ਮਾਫ ਕਰ ਦਿੱਤੀ ਗਈ, ਉਹ ਤੁਹਾਨੂੰ ਮਿਲਦੀ ਜਾਂ ਨਹੀਂ ਮਿਲਦੀ?
ਨਹੀਂ, ਉਹ ਤਾਂ ਨਹੀਂ ਮਿਲਦੀ, ਸੈਂਟਰ ਵੱਲੋਂ ਨਹੀਂ ਮਿਲਦੀ।
ਉਹ ਨਹੀਂ ਮਿਲਦੀ? ਨਹੀਂ, 600 ਯੂਨਿਟ ਬਿੱਲ ਆਉਂਦਾ ਤੁਹਾਨੂੰ ਕਿ ਨਹੀਂ ਆਉਂਦਾ?
ਨਹੀਂ, ਹਜੇ ਤੱਕ ਤਾਂ ਨਹੀਂ ਆਇਆ ਜੀ।
ਨਹੀਂ ਆਇਆ?
ਨਹੀਂ।
ਕਿੰਨੇ ਸਾਲ ਤੋਂ ਨਹੀਂ ਆਉਂਦਾ?
ਸਾਨੂੰ ਹੋ ਹੀ ਗਿਆ ਜੀ 5 ਸਾਲ।
5 ਸਾਲ ਹੋ ਗਏ।
ਹਾਂਜੀ।
ਬਿੱਲ ਨਹੀਂ ਆਇਆ ਕਦੇ? 5 ਸਾਲ ਤੋਂ ਪਹਿਲਾਂ ਆਉਂਦਾ ਸੀ?
ਪਹਿਲਾਂ ਆਉਂਦੇ।
ਕਿੰਨਾ ਕੁ ਆ ਜਾਂਦਾ ਸੀ?
ਆ ਹੀ ਜਾਂਦਾ ਜੀ, 15-20 ਹਜ਼ਾਰ ਆ ਜਾਂਦੇ।
15,000।
ਹਾਂਜੀ।
ਤੇ ਕਣਕ ਮਿਲਦੀ ਭਲਾ ਤੁਹਾਨੂੰ?
ਕਣਕ ਹਾਂਜੀ ਮਿਲਦੀ।
ਵਧੀਆ ਸਾਫ਼ ਸੁਥਰੀ ਮਿਲਦੀ?
ਹਾਂਜੀ, ਮਿਲਦੀ।
ਜਦੋਂ ਕਦੇ ਸਰਕਾਰੀ ਦਰਬਾਰੇ ਜਾਂਦੇ ਹੋ, ਦਫ਼ਤਰਾਂ ਦੇ ਵਿੱਚ ਜਾਣਾ ਪੈਂਦਾ, ਕਈ ਵਾਰ ਕੰਮ ਕਰ ਪੈ ਹੀ ਜਾਂਦਾ, ਤੇ ਪਹਿਲਾਂ ਨਾਲੋਂ ਤੇ ਹੁਣ ਵੱਲੋਂ ਕਿਵੇਂ ਸਮਝਦੇ ਆ, ਮਤਲਬ ਕਿ ਪਹਿਲਾਂ ਸੌਖਾ ਕੰਮ ਹੋ ਜਾਂਦਾ ਕਿ ਹੁਣ ਸੌਖਾ ਕੰਮ ਹੋ ਜਾਂਦਾ?
ਹੁਣ ਪਹਿਲਾਂ ਸੌਖਾ ਹੁੰਦਾ ਸੀ ਕਾਂਗਰਸ ਵੇਲੇ, ਹੁਣ ਔਖਾ ਹੀ ਹੈ।
ਪਰ ਲੋਕ ਕਹਿੰਦੇ ਆ ਕਿ ਪਹਿਲਾਂ ਰਿਸ਼ਵਤਾਂ ਚੱਲਦੀਆਂ ਸੀ, ਖੱਜਲ ਖੁਆਰੀ ਬਹੁਤ ਸੀ, ਬਹੁਤ ਲੋਕਾਂ ਦੇ ਅਸੀਂ ਪਿੰਡਾਂ ਪਿੰਡਾਂ ਵਿੱਚ ਜਾਂਦੇ ਅਸੀਂ ਤੇ ਜਦੋਂ ਦਫ਼ਤਰਾਂ ਵਿੱਚ ਜਾ ਕੇ ਗੱਲਬਾਤ ਕਰਦੇ ਹਾਂ ਲੋਕਾਂ ਨਾਲ, ਤਾਂ ਲੋਕਾਂ ਦਾ ਕਹਿਣਾ ਇਹ ਗੱਲ, ਲੋਕੀ ਕਹਿੰਦੇ ਇਹ ਗੱਲ ਕਿ ਦਫ਼ਤਰਾਂ ਦੇ ਵਿੱਚ ਹੁਣ ਖੱਜਲ ਖੁਆਰੀ ਘੱਟ ਗਈ ਆ, ਰਿਸ਼ਵਤਾਂ ਘੱਟ ਗਈਆਂ ਹੋਈਆਂ। ਇੱਥੋਂ ਤੱਕ ਕਿ ਪਿਛਲੇ ਦਿਨੀ ਬਹੁਤ ਜ਼ਿਆਦਾ ਜਿਹੜੇ ਗਰੀਬ ਤਬਕੇ ਨਾਲ ਸੰਬੰਧ ਰੱਖਣ ਵਾਲੇ ਲੋਕ, ਬੱਚੇ ਨੇ ਮਿਹਨਤਾਂ ਕੀਤੀਆਂ ਸੀ, ਪੜ੍ਹੇ ਲਿਖੇ ਸੀ, ਉਹ ਪੜ੍ਹ ਲਿਖ ਕੇ ਜੱਜ ਬਣ ਗਏ। ਤੇ ਪਹਿਲਾਂ ਕਹਿੰਦੇ ਪੈਸੇ ਦੇ ਕੇ ਉਹ ਜੱਜ ਬਣਿਆ ਕਰਦੇ ਸੀ, ਹੁਣ ਉਹ ਕੰਮ ਮੁੱਕ ਗਿਆ। ਉਹਦੇ ਬਾਰੇ ਕੀ ਕਹਿਣਾ ਤੁਹਾਡਾ? ਤੁਹਾਨੂੰ ਲੱਗਦਾ ਨਹੀਂ ਕੋਈ ਨਾ ਕੁਝ ਫਰਕ ਪਿਆ ਆਮ ਆਦਮੀ ਪਾਰਟੀ ਦਾ ਉਹਨਾਂ?
ਹੁਣ ਕੋਈ ਫਰਕ ਨਹੀਂ ਪਿਆ, ਰਿਸ਼ਵਤ ਹੁਣ ਵੀ ਚੱਲਦੀ। ਹੁਣ ਕਿਉਂਕਿ ਲੀਡਰ ਜ਼ਿਆਦੇ ਨੇ ਪਿੰਡ ਦੇ ਵਿੱਚ, ਕੋਈ ਕਿਸੇ ਦੀ ਗੱਲ ਨਹੀਂ ਸੁਣਦੇ। ਪਹਿਲੀ ਸਰਕਾਰ ਸੀ ਕਾਂਗਰਸ ਵੇਲੇ, ਉਹ ਕੰਮ ਵੀ ਹੁੰਦੇ ਸੀਗੇ ਤੇ ਗੱਲ ਵੀ ਸੁਣਦੇ ਸੀਗੇ।
ਸੋ ਧੰਨਵਾਦ ਜੀ। ਅੱਗੇ ਕੀ ਕਹਿਣਾ ਚਾਹੁੰਦੇ ਹੋ ਵੀਰ ਜੀ, ਮਤਲਬ ਕਿ ਤੁਹਾਨੂੰ ਲੱਗਦਾ ਕਿਹਦੀ ਸਰਕਾਰ ਬਣ ਸਕਦੀ?
ਵੋਟ ਦੱਸ ਦੇ, ਦੱਸ ਦੇ ਤੂੰ ਵੀ।
ਕਾਂਗਰਸ ਦੀ ਜੀ।
ਕਾਂਗਰਸ ਸਰਕਾਰ ਬਣ ਸਕਦੀ।
ਹਾਂਜੀ।
ਚਲੋ ਧੰਨਵਾਦ ਜੀ। ਸੋ ਸਰਵੇ ਚੱਲ ਰਿਹਾ ਫਰੀਦਕੋਟ ਹਲਕੇ ਦੇ ਵਿੱਚ, ਇਲੈਕਸ਼ਨ ਨੇ, ਸੋ ਆਪਣੀਆਂ ਆਪਣੀਆਂ ਪਾਰਟੀਆਂ ਦੇ ਦਾਅਵੇ ਕਰ ਰਿਹਾ ਲੋਕ ਜਿੱਤਣ ਦੇ। ਸੋ ਇਹਨਾਂ ਵੀਰਾਂ ਨਾਲ ਗੱਲਬਾਤ ਕਰਦੇ ਆ, ਪਿੰਡ ਮਸੀਤਾਂ ਦੇ ਵਿੱਚ ਨੌਜਵਾਨ ਵੀਰ ਇਕੱਠੇ ਹੋ ਕੇ ਖੜੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਤੁਹਾਨੂੰ ਲੱਗਦਾ ਕਿ ਫਰੀਦਕੋਟ ਹਲਕੇ ਦੇ ਵਿੱਚ ਕੌਣ ਬਾਜੀ ਮਾਰ ਸਕਦਾ?
ਫਰੀਦਕੋਟ ਹਲਕੇ 'ਚ ਇੱਕ ਆਪਣਾ ਕਰਮਜੀਤ ਅਨਮੋਲ, ਸਾਡੇ ਹਲਕੇ ਦੇ ਐਮਐਲਏ ਦਵਿੰਦਰਜੀਤ ਸਿੰਘ ਲਾਡੀ ਢੋਸ ਜੀ ਨੇ ਬੜੀ ਮਿਹਨਤ ਕੀਤੀ ਏ, ਬਹੁਤ ਜ਼ਿਆਦਾ ਵਿਕਾਸ ਸਾਡੇ ਹਲਕੇ ਦਾ ਕੀਤਾ ਤੇ ਬਾਕੀ ਮਾਨ ਸਰਕਾਰ ਨੇ ਬਹੁਤ ਕੰਮ ਕੀਤੇ ਪਿਛਲੇ 2 ਸਾਲਾਂ 'ਚ। ਦੇਖੋ ਤੁਸੀਂ ਲਾਈਟ ਕਿਵੇਂ ਸਰਪਲਸ ਲਾਈਟ ਚੱਲਦੀ ਵੀ, ਕਿੰਨੀ ਲਾਈਟ ਦਿਨ ਰਾਤ ਚੱਲੀ ਜਾਂਦੀ ਏ, ਕੋਈ ਰਿਸ਼ਵਤਖੋਰੀ ਨਹੀਂ, ਸਭ ਕੁਝ ਬੰਦ ਕੀਤਾ ਤੇ ਸਾਡੇ ਹਲਕੇ ਤੋਂ ਕਰਮਜੀਤ ਅਨਮੋਲ ਹੀ ਜਿੱਤੂਗਾ ਜੀ।
ਸੋ ਧੰਨਵਾਦ ਜੀ। ਅੱਗੇ ਨੇ ਇੱਧਰ ਵੀਰ ਜੀ ਸਾਰੇ ਇਕੱਠੇ ਹੋਏ ਖੜੇ ਆ। ਵੀਰ ਜੀ, ਮਤਲਬ ਕਿ ਤੁਹਾਡੇ ਪਿੰਡ ਮਸੀਤਾਂ ਦੇ ਵਿੱਚ ਤੁਹਾਨੂੰ ਲੱਗਦਾ ਕਿੰਨੇ ਕੁ ਅੱਜ ਆਮ ਆਦਮੀ ਪਾਰਟੀ ਦੀ ਵੋਟ ਜੁੜ ਚੁੱਕੀ ਆ, ਕਿੰਨੇ ਕੁ ਲੋਕ ਇੱਥੋਂ ਦੇ ਖੁਸ਼ ਆ, ਤੇ ਇਸ ਪਿੰਡ ਦੇ ਵਿੱਚ ਕਦੋਂ ਤੋਂ ਆਮ ਆਦਮੀ ਪਾਰਟੀ ਹੋਲ ਚ ਆਈ ਪਿੰਡ ਦੇ ਵਿੱਚ?
ਪਾਰਟੀ ਜਦੋਂ ਹੁੰਦਾ ਸੀ ਉਦੋਂ ਦੇ ਮਸੀਤਾਂ ਦੇ ਵਿੱਚ ਪਾਰਟੀ ਹੁੰਦੀ ਆ ਗਈ ਸੀ ਤੇ 70% ਲੋਕ ਸਾਡੇ ਨਾਲ ਹੈ।
ਅੱਛਾ ਜੀ। ਉਦੋਂ ਤੋਂ ਕੌਣ ਮਿਹਨਤ ਕਰ ਰਿਹਾ?
ਮਿਹਨਤ ਸਾਰੇ ਸਾਡੇ ਭਰਾ ਇਕੱਠੇ, ਸਾਰੇ ਜਿੰਨੇ ਵੀ ਆਪਣੇ ਨੌਜਵਾਨ ਵੀਰ ਸਾਰੇ ਨਾਲ ਸਾਡੇ ਇਕੱਠੇ ਹੀ ਸ਼ੁਰੂ ਤੋਂ ਲੈ ਕੇ।
ਜੁੜੇ ਹੋਏ ਆ। ਹਾਂਜੀ। ਮਤਲਬ 2, 4, 10 ਜਾਣਿਆਂ ਨੇ ਸ਼ੁਰੂਆਤ ਕੀਤੀ ਸੀ, ਅੱਜ ਅੱਧਾ ਪਿੰਡ ਆ ਜਾਂ ਕਿੰਨੇ ਪਰਸੈਂਟ ਅੱਜ ਲੋਕ ਜੁੜੇ ਹੋਏ ਆ, ਚਾਹੁੰਦੇ ਆ ਆਮ ਆਦਮੀ ਪਾਰਟੀ ਨੂੰ, ਉਹਦੇ ਬਾਰੇ ਕੀ ਵਿਚਾਰ?
ਸ਼ੁਰੂ ਤੋਂ ਤਾਂ ਇਹ ਕਹਿ ਸਕਦੇ ਜੀ ਮੈਂ ਹੀ ਸੀ, ਉਹ ਅੱਜ ਚਲੋ ਵਾਧਾ ਵਾਧਾ ਕਾਫਲਾ ਵੱਧਦਾ ਗਿਆ, ਸਾਰੇ ਭਰਾ ਅੱਜ ਨਾਲ ਨਾਲ ਖੜੇ ਆ।
ਅੱਛਾ ਜੀ। ਨਾਲ
ਹਾਂਜੀ।
ਕੀ ਤੁਹਾਨੂੰ ਲੱਗਦਾ ਕਿ ਪਹਿਲੀਆਂ ਸਰਕਾਰਾਂ ਤੇ ਹੁਣ 2 ਸਾਲ ਦੀ ਕਾਰਜਕਾਰੀ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਫਰਕ ਪਿਆ?
ਫਰਕ ਤਾਂ ਬਹੁਤ ਪਿਆ ਜੀ, ਕੰਮਕਾਰ ਬਹੁਤ ਸੋਹਣੇ ਵਧੀਆ ਹੋ ਰਹੇ ਆ ਪਿੰਡ ਦੇ ਵਿੱਚ। ਤੁਸੀਂ ਵੇਖ ਲਓ ਛੱਪੜ, ਤੁਸੀਂ ਵੇਖ ਲਓ ਪਿਛਲੇ 50 ਸਾਲ ਤੋਂ ਕਿਵੇਂ ਖੜਾ ਸੀ, ਹੁਣ ਵੇਖੋ ਕਿੱਡਾ ਵਧੀਆ ਬਣ ਚੁੱਕਾ ਹੌਲੀ ਹੌਲੀ। ਸਕੂਲ ਦਾ ਕਹਿ ਸਕਦੇ ਹਾਂ ਆਪਾਂ, ਸਕੂਲ 'ਚ ਜਾ ਕੇ ਦੇਖੋ ਡਿਵੈਲਪਮੈਂਟ ਹੋਈ ਆ। ਬਾਕੀ ਗਲੀਆਂ ਨਾਲੀਆਂ ਚੱਲੀਆਂ ਜਾਣੀਆਂ, ਮੇਨ ਆਪਣਾ ਹੁੰਦਾ ਐਜੂਕੇਸ਼ਨ ਤੇ।
ਦੂਜੀ ਗੱਲ, ਚੋਣ ਮੈਦਾਨ ਦੇ ਵਿੱਚ ਵੱਖ-ਵੱਖ ਕੈਂਡੀਡੇਟ ਬਹੁਤ ਉਤਰੇ ਹੋਏ ਆ ਔਰ ਦਾਅਵੇ ਵੀ ਕਰਦੇ ਆ। ਇਹਨਾਂ ਨੇ ਵਾਅਦੇ ਕਰਦੇ ਆ ਕਿ ਕੰਮ ਕਰਾਂਗੇ, ਸਾਰੇ ਕੈਂਡੀਡੇਟ ਆਪਣੇ ਆਪਣੇ ਵਾਅਦੇ ਕਰ ਰਹੇ ਆ, ਲੇਕਿਨ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਵੀਡੀਓ ਉਹਨਾਂ ਲੋਕਾਂ ਵਿਦਵਾਨਾਂ ਦੀਆਂ, ਕੁਝ ਲੋਕਾਂ ਦੀਆਂ, ਕਹਿੰਦੇ ਇਹਨਾਂ ਤਾਂ ਹਜੇ ਕੰਮ ਕਰਨੇ ਆ, ਲੇਕਿਨ ਜਿਨ੍ਹਾਂ ਨੇ ਕੰਮ ਕੀਤੇ ਆ, ਗੱਲ ਕਰ ਲਈਏ ਬੇਅੰਤ ਸਿੰਘ ਜੀ, ਉਹਨਾਂ ਦਾ ਸੁਪੁੱਤਰ ਵੀ ਇੱਥੇ ਚੋਣ ਮੈਦਾਨ ਦੇ ਵਿੱਚ ਫਰੀਦਕੋਟ ਹਲਕੇ ਦੇ ਵਿੱਚ ਹੀ ਖੜਾ ਆ ਸਰਬਜੀਤ ਸਿੰਘ, ਉਹਦੇ ਬਾਰੇ ਕੀ ਵਿਚਾਰ ਆ ਤੁਹਾਡੇ?
ਅਸੀਂ ਤਾਂ ਵੀ ਕੰਮ ਦੇ ਆਧਾਰ ਤੇ ਵੋਟ ਮੰਗਦੇ ਪਏ ਹਾਂ। ਜੇ ਆਹ 2 ਸਾਲ 'ਚ ਕੰਮ ਕੀਤੇ ਆ, ਅਸੀਂ ਤਾਂ ਉਹ ਕਹਿ ਰਹੇ ਹਾਂ ਸਭ ਨੂੰ ਵੀ।
ਕਹਿੰਦੇ ਉਹ ਸਿੱਖ ਕੌਮ ਦਾ ਹੀਰਾ, ਪੰਥ ਦਾ ਮਤਲਬ ਕਿ ਪੁੱਤਰ ਸੀ, ਉਹਨਾਂ ਨੇ ਐਡਾ ਵੱਡਾ ਕੰਮ ਕੀਤਾ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਬਦਲਾ ਲਿਆ। ਆਪ ਤੁਹਾਡੇ ਵਿਚਾਰ ਕੀ ਉਹਨਾਂ ਪ੍ਰਤੀ?
ਚਲੋ ਆਪਾਂ ਮਾੜਾ ਤਾਂ ਨਹੀਂ ਕਹਿੰਦੇ ਵੀ ਚਲੋ ਜੋ ਵੀ ਹੈ, ਜੇ ਉਹਨਾਂ ਨੇ ਆਪਣੇ ਆ ਹੀ ਜਾਣਾ ਸਾਹਮਣੇ ਹੀ ਆ, ਚੋਣ ਮੈਦਾਨ ਦੇ ਵਿੱਚ ਹੀ ਆ, ਚਲੋ ਲੱਗ ਜੂ ਪਤਾ ਜੋ ਵੀ ਆ।
ਜੇ ਲੋਕ ਚਾਹੁੰਦੇ ਹੋਏ ਤਾਂ ਉਹਨਾਂ ਨੂੰ ਚੁਣ ਲੈਣਗੇ, ਜੇ ਲੋਕ ਚਾਹੁੰਦੇ ਹੋਏ।
ਹਾਂਜੀ, ਜੋ ਲੋਕ ਚਾਹੁੰਦੇ ਹੋਣ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ, ਲੋਕਾਂ ਨੇ ਫੈਸਲਾ ਕਰਨਾ ਹੈ ਤੇ ਆਪਾਂ ਤਾਂ ਨਹੀਂ ਕਹਿ ਸਕਦੇ ਵੀ ਕਿਸੇ ਨੂੰ ਕੋਈ ਗਲਤ ਨਹੀਂ, ਨਾ ਕਿਸੇ ਨੂੰ ਕੋਈ ਨੋ ਕਮੈਂਟ।
ਹਾਂਜੀ ਹਾਂਜੀ, ਓਕੇ ਜੀ। ਸੋ ਬਹੁਤ ਬਹੁਤ ਧੰਨਵਾਦ ਵੀਰ ਜੀ ਉਹਨਾਂ ਦਾ। ਮਤਲਬ ਕਿ ਜੇ ਲੋਕ ਚਾਹੁੰਦੇ ਹੋਣਗੇ ਫਰੀਦਕੋਟ ਹਲਕੇ ਦੇ, ਉਹ ਕਿਸੇ ਵੀ ਕੈਂਡੀਡੇਟ ਨੂੰ ਚਾਹੁੰਦੇ ਨੇ, ਲੇਕਿਨ ਇਹ ਵੀਰ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਬਹੁਤ ਜ਼ਿਆਦਾ ਖੁਸ਼ ਆ, ਨਿਰਭਰ ਆ। ਇਹ ਕਹਿੰਦੇ ਨੇ ਕਿ ਪਿਛਲੇ ਸਾਲਾਂ ਤੋਂ 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਬਹੁਤ ਸਾਰੇ ਕੰਮ ਕੀਤੇ ਆ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਰਮਜੀਤ ਅਨਮੋਲ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਉਣਗੇ। ਤੁਸੀਂ।